ਏਮਜ਼ ਹਸਪਤਾਲ ਬਠਿੰਡਾ ਵਿਖੇ ਜੋ ਮਰੀਜ਼ਾਂ ਦੇ ਨਾਲ
ਆਏ ਸੋਮਵਾਰ ਬਣਾਉਂਦਾ ਬਾਈ ਇਹ। ਤੇ ਹਾਂਜੀ, ਗੱਡੀ ਆ ਗਈ ਹੈ ਜੀ। ਤੇ
ਹੁਣ ਦੋ ਦੋ ਚੱਕਣੇ ਸੌਖੇ ਰਹਿਣੇ।
ਚੌਲ ਆਈ ਜਾਂਦੇ ਨੇ ਤੇ ਆਹੀ ਚੌਲ ਸਾਰਾ ਕੁਝ ਹਾਸਲ ਕਰ ਲੈਂਦਾ ਹੈ। ਤੇ ਆਪਾਂ ਐਂ ਕਹਿੰਦੇ ਆਪਾਂ ਨੂੰ ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਗੁਰੂ ਮਹਾਰਾਜ ਦੇ ਕਰਦੇ ਹਾਂ ਦਰਸ਼ਨ। ਤੇ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਰਬੱਤ ਸੰਗਤਾਂ, ਜਿਵੇਂ ਆਪ ਜੀ ਨੂੰ ਪਤਾ ਹੀ ਵੀ ਹਰ ਸੋਮਵਾਰ 15 ਦਿਨਾਂ ਤੋਂ ਏਮਜ਼ ਹਸਪਤਾਲ ਬਠਿੰਡਾ ਵਿਖੇ ਜੋ ਮਰੀਜ਼ਾਂ ਦੇ ਨਾਲ ਭਾਈਚਾਰੇ ਆਉਂਦੇ ਹਨ, ਆਪਣੇ ਉਹਨਾਂ ਵਾਸਤੇ ਲੰਗਰ ਲੈ ਕੇ ਜਾਂਦੇ ਆ। ਤਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕੜ੍ਹੀ ਤੇ ਚੌਲ ਨੇ ਜੋ ਤਿਆਰ ਹੋ ਚੁੱਕੇ ਨੇ। ਹੁਣ ਸੰਗਤਾਂ 9 ਵਜੇ ਇੱਥੋਂ ਗੱਡੀ ਜਾਊਗੀ, ਸਾਰੀਆਂ ਸੰਗਤਾਂ ਉੱਥੇ ਲੰਗਰਾਂ ਦੇ ਵਿੱਚ ਕੜ੍ਹੀ ਚੌਲ ਲੈ ਕੇ ਜਾਣਗੀਆਂ। ਸੋ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਰਸਦਾਂ ਵਸਤਾਂ ਗੁਰਦੁਆਰਾ ਸਾਹਿਬ ਪਹੁੰਚਾਇਆ ਕਰੋ ਭਾਈ, ਜਿਨ੍ਹਾਂ ਦਾ ਸਰਦਾ ਹੈ ਵਧੀਆ ਨਾਲ ਸੇਵਾ ਕਰਨ ਵੀ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ। ਬਹੁਤ ਪਿੰਡਾਂ ਦੇ ਵੀਰ ਆਉਂਦੇ ਨੇ ਤੇ ਸਾਡਾ ਪਿੰਡ ਪੰਧੇਰ ਬੱਬੂ ਦੀ ਦੇਖ ਰੇਖ ਕਰਦਾ ਹੈ ਕੜ੍ਹੀ ਚੌਲ ਬਣਾਉਣ ਦੀ ਤੇ ਆਏ ਸੋਮਵਾਰ ਬਣਾਉਂਦਾ ਬਾਈ ਇਹ। ਤੇ ਬੱਬੂ, ਕਿਹੜੇ ਹਸਪਤਾਲ 'ਚ ਜਾਂਦੇ ਨੇ ਇਹ? ਏਮਜ਼ ਹਸਪਤਾਲ 'ਚ ਜਾਂਦੇ ਨੇ ਬਠਿੰਡੇ ਜੀ। ਤੇ ਅੱਜ ਬਣਾਉਣੇ ਆ ਦੇਖੋ ਜੀ, ਹੁਣ ਪੁਣਦੇ ਆ ਜੀ ਬੇਸਣ ਨੂੰ। ਤੇ ਬਸ। ਹਾਂਜੀ, ਘੋਲਤਾ ਜੀ ਬੇਸਣ ਤੇ ਇੱਧਰ ਪਾ ਤੇ ਪਕੌੜੇ ਤੇ ਆਲੂ ਉਬਾਲ ਕੇ ਤੇ ਹੁਣ ਬਣਾਈ ਜਾਂਦੇ ਆ ਕੜ੍ਹੀ ਤੇ ਇੱਧਰ ਬਣਾਵਾਂਗੇ ਚੌਲ। ਤੇ ਬੱਬੂ ਬੋਰੀ ਚੋਂ ਕੱਢ ਰਿਹਾ ਚੌਲ ਤੇ ਚੌਲ ਬਣਾ ਕੇ ਤੇ ਮਿਲਦੇ ਆ। ਹਾਂਜੀ, ਲੱਗ ਗਈ ਉਬਲਣ ਕੜ੍ਹੀ ਤੇ ਉਧਰ ਹਜੇ ਉਬਾਲਾ ਆਈ ਜਾਂਦਾ ਹੈ। ਤੇ ਕੱਦੂ ਵੀ ਆ ਗਿਆ ਸਾਡੇ ਪਿੰਡ ਦਾ ਸੇਵਾਦਾਰ, ਬੱਬੂ ਤਾਂ ਹੈਗਾ ਹੀ ਸੀ। ਤੇ ਅੱਜ ਤੋਂ ਬਾਅਦ ਬਣਾਉਣੇ ਆ ਚੌਲ, ਆ ਪਿਆ ਚੌਲਾਂ ਦਾ ਗੱਟਾ, ਇਹਦੇ 'ਚ ਬਣਾਵਾਂਗੇ ਤੇ ਦੇਖਾਓ।
ਹਾਂਜੀ, ਰੱਖ ਤੇ ਜੀ ਚੌਲ ਤੇ ਇੱਧਰ ਹੋ ਗਈ ਆਪਣੀ ਕੜ੍ਹੀ ਤਿਆਰ ਤੇ ਇੱਕ ਦੇਗਾ ਇੱਧਰ ਪਿਆ ਛੋਟਾ ਦੇਗਾ, ਇਹ ਵੀ ਹੋ ਗਈ ਤਿਆਰ ਤੇ ਚੌਲਾਂ ਦੀ ਕਰਦੇ ਹਾਂ ਹੁਣ ਵੇਟ। ਹਾਂਜੀ, ਚੌਲ ਵੀ ਹੋ ਗਏ ਜੀ ਆਪਣੇ ਰੈਡੀ ਤੇ ਹੁਣ ਕਰਦੇ ਹਾਂ ਇਹਨਾਂ ਨੂੰ ਠੰਡੇ, ਇਹ ਤੋਂ ਬਾਅਦ ਲੈ ਕੇ ਜਾਵਾਂਗੇ। ਹਾਂਜੀ, ਗੱਡੀ ਆ ਗਈ ਹੈ ਜੀ ਤੇ ਲੈ ਕੇ ਜਾਣਾ ਅੱਜ ਬਠਿੰਡੇ ਰਾਸ਼ਨ ਪਾਣੀ ਹਸਪਤਾਲ 'ਚ। ਤੇ ਹੁਣ ਧਰਦੇ ਆ ਇਹਦੇ 'ਚ ਸਮਾਨ ਤੇ ਪ੍ਰਸਾਦੇ ਵੀ ਆ ਗਏ ਤੇ ਇਹ ਤੋਂ ਬਾਅਦ ਚੱਲਦੇ ਆ ਜੀ। ਧਰਦੇ ਆ ਗੱਡੀ 'ਚ ਸਮਾਨ, ਗੱਡੀ 'ਚ ਧਰਦੇ ਆ। ਤੇ ਇੱਧਰ ਬਾਬਾ ਢੋਲ 'ਚ ਪਾਈ ਜਾਂਦਾ, ਕਾ ਢੋਲ ਭਰਨਾ, ਉਹ ਭਰਿਆ ਪਿਆ ਕੜ੍ਹੀ ਦਾ। ਤੇ ਮੌਸਮ ਹੋ ਗਿਆ ਜੀ ਪੂਰਾ ਵਧੀਆ, ਮੀਂਹ ਵਾਲਾ ਮੌਸਮ ਹੋ ਗਿਆ। ਤੇ ਰੱਖਤਾ ਸਮਾਨ ਇੱਧਰ ਅੰਦਰ ਤੇ ਪਾਉਣ ਲੱਗੇ ਆ ਚਾਲੇ ਜੀ। ਲੱਗੇ ਨੇ ਤੁਰਨ ਤੇ ਛਕਦੇ ਨੇ ਚਾਹ ਤੇ ਇਹ ਤੋਂ ਬਾਅਦ ਤੋਰਾਂਗੇ ਗੱਡੀ। ਆਹ ਸੇਵਾਦਾਰ ਨੂੰ ਅੱਜ ਲੈ ਕੇ ਜਾਣਾ ਹੈ, ਹਨਾ ਕੱਦੂ? ਹਾਂਜੀ, ਪਾ ਤੇ ਜੀ ਚਾਲੇ ਬਠਿੰਡਾ ਹਸਪਤਾਲ ਨੂੰ। ਤੇ ਰਾਹ 'ਚ ਬਹੁਤ ਜ਼ਿਆਦਾ ਆ ਰਿਹਾ ਮੀਂਹ ਤੇ ਦੇਖੋ ਕਿੰਨਾ ਬਹੁਤ ਹੀ ਮੀਂਹ ਆ ਰਿਹਾ ਹੈ ਤੇ ਜਮਾਂ ਹੀ ਭਿੱਜ ਗਏ ਸੀ ਜਾਂਦੇ ਜਾਂਦੇ, ਜਮਾਂ ਹੀ ਗਿੱਲੇ ਹੋ ਗਏ ਸੀਗੇ। ਹਾਂਜੀ, ਪਹੁੰਚ ਗਏ ਜੀ ਹਸਪਤਾਲ 'ਚ। ਤੇ
ਹੁਣ ਦੋ ਦੋ ਚੱਕਣੇ ਸੌਖੇ ਰਹਿਣੇ।
ਕੋਈ ਨਾ, ਬਸ। ਇਹ ਹੈ ਜੀ ਹਸਪਤਾਲ ਬਠਿੰਡੇ ਦਾ। ਦੇਖੋ, ਬਹੁਤ ਹੀ ਜ਼ਿਆਦਾ ਇਕੱਠ ਹੈਗਾ ਅੱਜ। ਇੱਧਰ ਹੈਗਾ ਲੰਗਰ ਤੇ ਹੁਣ ਚੱਲਦੇ ਹਾਂ ਅਸੀਂ ਅੰਦਰ OPD ਚ। ਦੇਖੋ, ਹਾਂਜੀ, ਹਸਪਤਾਲ ਦੇਖੋ ਕਿੰਨਾ ਵੱਡਾ ਹੈ। ਏਮਜ਼ ਹਸਪਤਾਲ ਹੈ ਇਹ। ਏਮਜ਼ ਹਸਪਤਾਲ ਵਿੱਚ ਭਾਂਡਿਆਂ ਦੀ ਸੇਵਾ ਇੱਧਰ। ਤੇ ਇੱਥੇ ਆ ਕੇ ਜੀ ਲੋਕ ਪ੍ਰਸਾਦਾ ਛਕਦੇ ਨੇ। ਹਾਂਜੀ, ਇਹ ਜਿਹੜਾ ਹਸਪਤਾਲ ਹੈ, ਬਹੁਤ ਹੀ ਵੱਡਾ ਹਸਪਤਾਲ ਹੈ। ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ, ਇੱਧਰ ਭਾਂਡਿਆਂ ਦੀ ਸੇਵਾ ਚੱਲਦੀ ਹੈ ਤੇ ਇੱਧਰ ਛਕਦੇ ਨੇ ਬਾਈ। ਤੇ ਇੱਥੇ ਪ੍ਰਸਾਦੇ ਵਰਤਾਏ ਜਾਂਦੇ ਨੇ, ਆਹ ਸੀ ਪ੍ਰਸਾਦੇ ਵਰਤਾਏ ਜਾਂਦੇ ਨੇ ਇੱਥੇ। ਤੇ ਆਹ ਦਾਨ ਹੈ ਜੀ।
ਤੇ ਆਹ ਆ ਗਿਆ ਪਾਣੀ ਇੱਥੇ, ਇੱਥੇ ਕੜ੍ਹੀ ਚੌਲ ਆਈ ਜਾਂਦੇ ਨੇ। ਤੇ ਆਹ ਇੱਥੇ ਆ ਸੀ ਕੜ੍ਹੀ ਜੀ ਤੇ ਪ੍ਰਸਾਦੇ, ਆਹ ਸੀ ਚੌਲ ਬੋਲੀ ਜਾਂਦਾ। ਇੱਥੋਂ ਥਾਲ ਲੈ ਕੇ ਐਂ ਲਾਈਨ ਵਾਈਜ਼ ਜਾਂਦੇ ਨੇ ਜੀ ਫਿਰ ਸੰਗਤ, ਤੇ ਅੰਦਰ ਬਹਿ ਕੇ ਛਕਦੀ ਹੈ। ਬਹੁਤ ਹੀ ਜ਼ਿਆਦਾ ਇਕੱਠ ਹੈ ਤੇ ਉਹ ਦੇਖੋ ਗੱਡੀਆਂ ਦੀ ਪਾਰਕਿੰਗ ਕਿੰਨੀ ਵੱਡੀ ਹੈ, 1300।
ਹਾਂਜੀ, ਇੱਧਰ ਚੱਲ ਰਹੀ ਹੈ ਸੇਵਾ ਤੇ ਇੱਧਰ ਕਿਵੇਂ ਹੋਇਆ ਪਿਆ ਇਕੱਠ। ਜਦੋਂ ਦੇਖਿਆ ਤਾਂ ਇੱਧਰ ਆਇਆ ਪਿਆ ਸੀ ਬਾਈ ਸੁੱਖੀ ਖਿਆਲੇ ਵਾਲਾ ਤੇ ਉਹ ਬਣਾ ਰਿਹਾ ਸੀ ਵੀਡੀਓ। ਤੇ ਇੱਧਰ ਪ੍ਰਧਾਨ ਸਾਹਿਬ ਦੱਸ ਰਹੇ ਤੇ ਵੀ ਆਹ ਪਿੰਡਾਂ ਦੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਂਦੇ ਨੇ ਤੇ ਸੇਵਾ ਕਰਦੇ ਨੇ। ਤੇ ਉਹ ਦੇਖੋ ਬਾਈ ਖੜ੍ਹਾ ਸੁੱਖੀ ਖਿਆਲੇ ਵਾਲਾ, ਜੋ ਕਿ ਬਹੁਤ ਹੀ ਵਧੀਆ ਹਾਸੇ ਵਾਲੀਆਂ ਵੀਡੀਓ ਬਣਾਉਂਦਾ ਤੇ ਉੱਧਰ ਚੱਲ ਰਹੀ ਹੈ ਜੀ ਸੇਵਾ। ਹਾਂਜੀ, ਇਹ ਨੇ ਜੀ ਮੇਰੇ ਪਿੰਡ ਦੇ ਵੀਰ ਸੇਵਾ ਕਰਦੇ ਹੋਏ ਤੇ ਇਹ ਹੈ ਸਾਡੇ ਪਿੰਡ ਦਾ ਬਾਬਾ। ਤੇ ਦੇਖੋ ਜੀ, ਉੱਧਰ ਉਹ ਬਾਈ ਕਹਿੰਦਾ ਇਕੱਠ 'ਚ ਜਾ ਤੂੰ, ਕਹਿੰਦਾ ਉੱਥੇ ਬਣਾ ਵੀਡੀਓ। ਤੇ ਉਹ ਮੈਂ ਕਿਹਾ ਉੱਥੇ ਮੈਂ ਬਣਾ ਲਿਆ ਤੇ ਹੁਣ ਇੱਧਰ ਬਣਾਉਣਾ ਮੈਂ। ਤੇ ਦੇਖੋ ਜੀ, ਬਹੁਤ ਜ਼ਿਆਦਾ ਇਕੱਠ ਹੈ, ਬਹੁਤ ਹੀ ਜ਼ਿਆਦਾ ਸੰਗਤਾਂ। ਮਰੀਜ਼ ਨੇ ਜਿਹੜੇ, ਚਲੋ ਉਹਨਾਂ ਨੇ ਤਾਂ ਛਕਣਾ ਹੀ ਛਕਣਾ, ਬਾਕੀ ਊਂ ਵੀ ਜਿਵੇਂ ਲੋਕ ਆ ਜਾਂਦੇ ਨੇ, ਉਹ ਵੀ ਪ੍ਰਸ਼ਾਦਾ ਛਕ ਕੇ ਬਹੁਤ ਖੁਸ਼ ਹੁੰਦੇ ਨੇ ਤੇ ਮਨ ਨੂੰ ਸਕੂਨ ਮਿਲਦਾ ਵੀ ਹਾਂ। ਹਾਂਜੀ, ਇੱਕ ਗੱਲ ਹੋਰ ਹਸਪਤਾਲ ਦੀ, ਤੇ ਜਦੋਂ ਮੈਂ ਹਸਪਤਾਲ ਦੇ ਅੰਦਰ ਵੀਡੀਓ ਸ਼ੂਟ ਕਰੀ ਤਾਂ ਮੇਰੇ ਕੋਲ ਸਿਕਿਉਰਿਟੀ ਗਾਰਡ ਆ ਕੇ ਕਹਿੰਦਾ, ਬਾਈ ਤੂੰ ਵੀਡੀਓ ਰਿਕਾਰਡ ਨਹੀਂ ਕਰ ਸਕਦਾ, ਕਹਿੰਦਾ ਇਹਨੂੰ ਪਲੀਜ਼ ਡਿਲੀਟ ਕਰ ਦੇ। ਤੇ ਮੈਂ ਕਿਹਾ ਚਲੋ ਕੋਈ ਨਾ ਬਾਈ, ਕੋਈ ਗੱਲ ਨਹੀਂ, ਆਪਾਂ ਵੀਡੀਓ ਡਿਲੀਟ ਕਰਤੀ। ਤੇ ਇੱਧਰ ਆ ਗਿਆ ਸਾਡਾ ਬਾਈ ਸੁੱਖੀ ਖਿਆਲੇ ਵਾਲਾ, ਜੋ ਕਿ ਬਹੁਤ ਹਾਸੀ ਕਢਾਉਂਦਾ ਤੇ ਸਾਡੇ ਪਿੰਡ ਦੇ ਕਹਿੰਦੇ ਵੀਡੀਓ ਬਣਾ ਸਾਡੀ ਵੀ ਪਾ ਕੇ, ਤੇ ਇਹ ਲੱਗ ਗਿਆ ਜੀ ਸਾਡੇ ਪਿੰਡ ਦੀ ਵੀਡੀਓ ਬਣਾਉਣ। ਹਾਂਜੀ, ਸੇਵਾ ਚੱਲ ਰਹੀ ਹੈ ਪੂਰੀ ਤੇ ਮਰੀਜ਼ ਆਈ ਜਾਂਦੇ ਨੇ, ਪ੍ਰਸ਼ਾਦਾ ਛਕ ਕੇ ਜਾਈ ਜਾਂਦੇ ਨੇ, ਆਪਦਾ ਕੰਮ ਕਾਰ ਕਰੀ ਜਾਂਦੇ ਨੇ। ਤੇ ਬਹੁਤ ਹੀ ਜ਼ਿਆਦਾ ਇਕੱਠ ਹੈ, ਬਹੁਤ ਹੀ ਜ਼ਿਆਦਾ ਲੋਕ ਪਰੇਸ਼ਾਨ ਵੀ ਨੇ ਬਹੁਤ ਜ਼ਿੰਦਗੀ ਤੋਂ, ਕਿਉਂਕਿ ਤੰਦਰੁਸਤ ਨਹੀਂ ਹੈਗੇ। ਤੇ ਮੈਂ ਤਾਂ ਇਹੀ ਕਹਿਣਾ ਮਾਲਕ ਨੂੰ ਵੀ ਮਾਲਕਾ ਤੰਦਰੁਸਤੀਆਂ ਬਖਸ਼ੀਂ, ਕਿਸੇ ਦਾ ਮਾੜਾ ਨਾ ਕਰਾਈਂ, ਸਭ ਦਾ ਭਲਾ ਵਰਤਾਈਂ। ਤੇ ਇਹੀ ਗੱਲ ਕਹਿਣੀ।
ਬਹੁਤ ਹੀ ਜ਼ਿਆਦਾ ਸੇਵਾ ਆ ਰਹੀ ਹੈ। ਇਹ ਦੇਖੋ, ਬਾਹਲੇ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ ਜੀ। ਤੇ ਆਪਾਂ ਐਂ ਕਹਿੰਦੇ ਆਪਾਂ ਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਪਰ ਮਾਲਕ ਦੀ ਰਜ਼ਾ 'ਚ ਜਿਹੜਾ ਬੰਦਾ ਰਹਿ ਜਾਂਦਾ ਨਾ, ਉਹ ਸਾਰਾ ਕੁਝ ਹਾਸਲ ਕਰ ਲੈਂਦਾ। ਤੇ ਆਹ ਦੇਖੋ ਇੱਧਰੋਂ, ਇੱਥੇ ਆ ਕੇ ਪਤਾ ਲੱਗਦਾ ਵੀ ਕੀ ਵੀ ਮਾਲਕਾ ਬਸ ਤੰਦਰੁਸਤੀ ਬਖਸ਼ੀਂ, ਹੋਰ ਤਾਂ ਕਾਸੇ ਦੀ ਲੋੜ ਨਹੀਂ।
ਇਹਦੇ ਪਤਾ ਹੀ ਪਿੰਡ ਤੇ ਸਾਰੀ ਸਮਾਪਤੀ ਕਰ ਲਈ ਤੇ ਭਾਂਡੇ ਵੀ ਧਰ ਲਏ। ਹੁਣ ਚੱਲਦੇ ਆਂ ਜੀ ਪਿੰਡ। ਇਹ ਚੱਪਲਾਂ ਤਾਂ ਪਾ ਤੀਆਂ।
ਨਾਲ ਹੀ ਖਾਈ ਚੜੇ।
ਉਹ ਗ੍ਰੇਡ ਖੜਾਉਣੇ ਮੋੜ ਜੀ। ਹੁਣ ਚੱਲੇ ਆਂ ਪਿੰਡ ਤੇ।
ਹਾਂਜੀ, ਪਹੁੰਚ ਗਏ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਪੰਧੇਰ ਦੇ ਮੇਨ ਗੇਟ ਦੇ ਵਿੱਚ ਦੀ ਹੋ ਕੇ ਐਂਟਰ ਗੁਰਦੁਆਰਾ ਸਾਹਿਬ ਵਿੱਚ, ਜਿੱਥੋਂ ਸਵੇਰੇ ਚਾਲੇ ਪਾਏ ਸੀ ਗੱਡੀ ਨੇ, ਉੱਥੇ ਜਾ ਕੇ ਰੁਕਾਂਗੇ ਤੇ ਧਰਦੇ ਹਾਂ ਜੀ ਦੇਗੇ ਮਾਂਜ ਕੇ ਤੇ ਇੱਦੋਂ ਬਾਅਦ ਚੱਲਾਂਗੇ ਆਪਣੇ ਘਰੇ। ਹਾਂਜੀ, ਆ ਕੇ ਜੀ ਗੁਰਦੁਆਰਾ ਸਾਹਿਬ ਤੋਂ ਛਕ ਕੇ ਪ੍ਰਸ਼ਾਦਾ ਪਾਣੀ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਐਡਿਟ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਅੱਗੇ ਤੋਂ ਅਸੀਂ ਹੋਰ ਨਵੀਆਂ ਵੀਡੀਓ ਪਾ ਸਕੀਏ। ਤੇ ਧੰਨਵਾਦ ਜੀ।